ਲਓ ਜੀ, ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਤੁਸੀਂ ਇਸ ਡਿਜ਼ਾਈਨ ਨੂੰ ਕਿਸੇ ਵੀ ਪ੍ਰੋਜੈਕਟ 'ਤੇ ਪਾ ਸਕਦੇ ਹੋ। ਇਹ ਬਹੁਤ ਹੀ ਸੁੰਦਰ ਅਤੇ ਜਿਵੇਂ ਵੇਖਣ ਨੂੰ ਔਖਾ ਲੱਗਦਾ ਅਤੇ ਬਣਾਉਣ ਨੂੰ ਬਹੁਤ ਹੀ ਸੌਖਾ ਲੱਗਦਾ, ਆਸਾਨ ਤਰੀਕੇ ਨਾਲ ਹੀ ਬਣ ਜਾਂਦਾ। ਬਸ ਪੰਜ ਪੰਜ ਕੁੰਡਿਆਂ ਦਾ ਦੋ ਕੁੰਡੇ ਵੱਧ ਰੱਖਣੇ, ਜਿੰਨੇ ਵੀ ਤੁਸੀਂ ਆਪਦੇ ਕੋਟੀ ਸਵੈਟਰ 'ਤੇ ਪਾਉਣੇ ਆ ਕੁੰਡੇ, ਜੈਕਟ 'ਤੇ ਕਿਸੇ 'ਤੇ ਵੀ ਓਨੇ ਕੁੰਡੇ ਪਾ ਕੇ ਪੰਜ ਪੰਜ ਕੁੰਡਿਆਂ ਦੇ ਹਿਸਾਬ ਨਾਲ ਪਾ ਕੇ ਦੋ ਕੁੰਡੇ ਵੱਧ ਰੱਖ ਸਕਦੇ ਹੋ। ਡਿਜ਼ਾਈਨ ਬਣਾਉਣ ਖਾਤਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਿਓ। ਇਹ ਤੁਸੀਂ ਟੋਪੀ 'ਤੇ ਵੀ ਪਾ ਸਕਦੇ ਹੋ, ਸਕਾਰਫ 'ਤੇ ਵੀ ਪਾ ਸਕਦੇ ਹੋ। ਚਲੋ ਜੀ, ਅਸੀਂ ਦੱਸਦੇ ਹਾਂ ਕਿਸ ਤਰੀਕੇ ਨਾਲ ਬਣਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ YouTube channel 'ਤੇ ਸਵਾਗਤ ਹੈ। ਅਤੇ ਡਿਜ਼ਾਈਨ ਅਸੀਂ ਬਹੁਤ ਹੀ ਸੁੰਦਰ ਡਿਜ਼ਾਈਨ ਲੈ ਕੇ ਆਏ ਹਾਂ। ਅਤੇ ਡਿਜ਼ਾਈਨ ਵੀ ਬਣਾਉਣ ਖਾਤਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅਤੇ ਇਹ ਆਪਾਂ ਦੋ ਕੁੰਡੇ, ਪੰਜ ਕੁੰਡਿਆਂ ਦਾ ਡਿਜ਼ਾਈਨ, ਦੋ ਕੁੰਡੇ ਐਕਸਟਰਾ ਲਏ ਹੋਏ ਆ। ਅਤੇ ਆਪਾਂ ਦੋ ਪੁੱਠੇ ਬੁਣੇ ਆ, ਤਿੰਨ ਸਿੱਧੇ, ਦੋ ਪੁੱਠੇ, ਤਿੰਨ ਸਿੱਧੇ। ਇਹ ਆਪਾਂ ਚਾਰ ਸਲਾਈਆਂ ਕੱਢ ਲਈਆਂ, ਦੋ ਸਿੱਧੇ ਪਾਸੇ, ਦੋ ਉਲਟੇ ਪਾਸੇ। ਹੁਣ ਆਪਾਂ ਦੋ ਸਲਾਈਆਂ ਹੋਰ ਕੱਢਣੀਆਂ, ਇੱਕ ਸਿੱਧੇ ਪਾਸੇ, ਇੱਕ ਉਲਟੇ ਪਾਸੇ। ਇਸੇ ਤਰ੍ਹਾਂ ਹੀ ਆਪਾਂ ਜਦੋਂ ਸ਼ੁਰੂ 'ਚ ਬਣਾਉਂਦੇ ਸੀ, ਇਸੇ ਤਰ੍ਹਾਂ ਹੀ ਬਣਾਇਆ ਸੀ। ਸਿਰੇ ਵਾਲਾ ਕੁੰਡਾ ਤੁਸੀਂ ਲਾਹੁਣਾ ਲਾਹ ਸਕਦੇ ਹੋ, ਬੁਣਨਾ ਬੁਣ ਸਕਦੇ ਹੋ। ਅਸੀਂ ਬੁਣਾਂਗੇ। ਤਿੰਨ ਆਪਾਂ ਸਿੱਧੇ ਬੁਣਾਂਗੇ, ਦੋ ਉਲਟੇ ਬੁਣ ਲਏ। ਤਿੰਨ ਆਪਾਂ ਸਿੱਧੇ ਬੁਣਾ, ਦੋ ਉਲਟੇ ਬੁਣਾਂਗੇ, ਤਿੰਨ ਆਪਾਂ ਸਿੱਧੇ ਬੁਣਾਂਗੇ। ਇਹ ਤੁਸੀਂ ਸਿੱਧੀ ਸਿਲਾਈ ਵੀ ਇਸੇ ਤਰ੍ਹਾਂ ਹੀ ਬੁਣਨੀ ਹੈ। ਤਿੰਨ ਉਲਟੇ, ਤਿੰਨ ਸਿੱਧੇ, ਦੋ ਉਲਟੇ। ਉਲਟੇ ਪਾਸੇ ਤੁਸੀਂ ਦੋ ਸਿੱਧੇ ਬੁਣਨੇ ਆ ਅਤੇ ਤਿੰਨ ਉਲਟੇ ਬੁਣਨੇ ਆ। ਤਿੰਨ ਸਿੱਧੇ ਬੁਣਾਂਗੇ, ਦੋ ਆਪਣੇ ਲਾਸਟ 'ਚ ਰਹਿ ਜਾਣਗੇ। ਇਹ ਪੰਜਵੀਂ ਸਿਲਾਈ ਆਪਣੀ ਪੈ ਗਈ। ਹੁਣ ਆਪਣੀ ਛੇਵੀਂ ਸਿਲਾਈ ਹੈ ਉਲਟੇ ਪਾਸੇ, ਦੋ ਸਿੱਧੇ, ਤਿੰਨ ਉਲਟੇ। ਇਹ ਆਪਾਂ ਇਸੇ ਤਰ੍ਹਾਂ ਹੀ ਸਿਲਾਈ ਪੂਰੀ ਕਰ ਲੈਣੀ, ਸਿੱਧੇ ਸਿੱਧੇ, ਉਲਟੇ ਉਲਟੇ ਬੁਣਨੇ ਆ। ਇਹ ਆਪਾਂ ਇਸੇ ਤਰ੍ਹਾਂ ਹੀ ਸਿਲਾਈ ਪੂਰੀ ਕਰ ਲੈਣੀ। ਇਹ ਆਪਾਂ ਛੇ ਸਿਲਾਈਆਂ ਪਾ ਲਈਆਂ, ਤਿੰਨ ਸਿੱਧੇ ਪਾਸੇ, ਤਿੰਨ ਉਲਟੇ ਪਾਸਿਓਂ, ਤਿੰਨ ਸਿੱਧੇ, ਦੋ ਉਲਟੇ। ਹੁਣ ਆਪਾਂ ਸੱਤਵੀਂ ਸਿਲਾਈ ਸ਼ੁਰੂ ਕਰਦੇ ਹਾਂ ਆਪਣੀ ਡਿਜ਼ਾਈਨ ਵਾਲੀ। ਦੋ ਪਹਿਲਾਂ ਆਪਾਂ ਉਲਟੇ ਬੁਣਾਂਗੇ। ਹੁਣ ਆਪਾਂ ਕੁੰਡਾ ਦੂਜੇ ਪਾਸੇ ਕਰਾਂਗੇ।
ਹੁਣ ਆਪਾਂ ਧਾਗਾ ਦੂਜੇ ਪਾਸੇ ਕਰ ਲਿਆ। ਹੁਣ ਆਪਾਂ ਤੀਜੇ ਵਿਚਾਲੜੇ ਦੇ ਵਿੱਚ ਇੱਕ, ਦੋ, ਤਿੰਨ, ਚਾਰ, ਇੱਕ, ਦੋ, ਇੱਕ, ਦੋ, ਤੀਜੇ ਵਿੱਚ ਦੀ ਕੱਢਣਾ ਆਪਾਂ। ਇੱਕ, ਇੱਕ, ਦੋ, ਚੌਥੇ ਵਿੱਚ ਦੀ ਕੱਢਣਾ ਆਪਾਂ। ਦੋ, ਇੱਕ, ਦੋ, ਤਿੰਨ, ਚਾਰ। ਇਸ ਤਰ੍ਹਾਂ ਕੱਢਣਾ, ਥੋੜ੍ਹਾ ਜਿਹਾ ਢਿੱਲਾ ਰੱਖਣਾ। ਹੁਣ ਆਪਾਂ ਤਿੰਨੇ ਸਿੱਧੇ ਬੁਣ ਲੈਣੇ ਕੁੰਡੇ। ਇਹ ਤੁਸੀਂ ਕਰੋਸ਼ੀਏ ਨਾਲ ਵੀ ਕੱਢ ਸਕਦੇ ਹੋ। ਹੁਣ ਦੋ ਉਲਟੇ ਬੁਣਾਂਗੇ, ਦੋ ਕੁੰਡੇ ਆਪਾਂ ਉਲਟੇ ਬੁਣ ਲਏ। ਇਹ ਆਪਾਂ ਪੰਜਵੇਂ ਵਿੱਚ ਦੀ ਕੱਢਣਾ, ਇੱਕ, ਦੋ, ਤਿੰਨ, ਚਾਰ, ਪੰਜਵੇਂ ਵਿੱਚ ਦੀ ਕੱਢਣਾ। ਧਾਗਾ ਆਪਾਂ ਦੂਜੇ ਪਾਸੇ ਕਰ, ਇੱਕ, ਦੋ, ਚਾਰ, ਪੰਜਵੇਂ ਵਿੱਚ। ਇਹ ਜਿਹੜਾ ਆਪਣਾ ਵਿਚਾਲੜਾ ਕੁੰਡਾ ਤਿੰਨਾਂ ਦੇ ਇਹਦੇ ਥੱਲੇ ਪੰਜਵੇਂ ਵਿਚਾਲੜੇ ਦੇ ਕੱਢਣਾ ਆਪਾਂ ਧਾਗੇ ਨੂੰ, ਤਿੰਨ ਬੁਣ ਲੈਣੇ। ਹੁਣ ਫਿਰ ਆਪਾਂ ਇਸੇ ਵਿੱਚ ਦੀ ਹੁਣ ਆਪਾਂ ਦੋ ਉਲਟੇ ਬੁਣ ਲੈਣੇ। ਹੁਣ ਆਪਾਂ ਧਾਗਾ ਦੂਜੇ ਪਾਸੇ ਕਰਨਾ, ਇੱਕ, ਇੱਕ, ਦੋ, ਤਿੰਨ, ਚਾਰ, ਪੰਜ। ਹੁਣ ਆਪਾਂ ਤਿੰਨੇ ਬੁਣ ਲੈਣੇ। ਹੁਣ ਆਪਾਂ ਇਸੇ ਵਿੱਚ ਦੀ ਦੁਬਾਰਾ ਹੁਣ ਆਪਾਂ ਇਸੇ ਤਰੀਕੇ ਨਾਲ ਇਹਦੇ ਵਿੱਚ ਦੀ ਕੱਢ ਲੈਣਾ। ਹੁਣ ਆਪਣੀ ਅੱਠਵੀਂ ਸਿਲਾਈ ਆ ਗਈ। ਹੁਣ ਆਪਾਂ ਜਿਹੜੇ ਉਲਟੇ ਬੁਣੇ ਸੀ ਦੋ ਸਿੱਧੇ ਬੁਣ ਲੈਣੇ। ਧਾਗਾ ਆਪਣੇ ਪਾਸੇ ਕਰਨਾ, ਜਿਹੜਾ ਆਪਾਂ ਇਹ ਕੱਢਿਆ ਇਹਨੂੰ ਆਪਾਂ ਬੁਣਨਾ ਨਹੀਂ, ਇਹਨੂੰ ਆਪਾਂ ਬੁਣਾ ਬੁਣਿਆ ਉਤਾਰ ਲੈਣਾ ਇਸ ਤਰੀਕੇ ਨਾਲ। ਇਹ ਤਿੰਨੇ ਬੁਣ ਲੈਣੇ ਆਪਾਂ। ਇਹਨੂੰ ਵੀ ਆਪਾਂ ਉਤਾਰ ਲੈਣਾ। ਇਹ ਆਪਾਂ ਬੁਣਨੇ ਨਹੀਂ, ਉਲਟੇ ਕੁੰਡੇ ਸਿੱਧੇ ਕੁੰਡੇ ਉਲਟੇ ਬੁਣਨੇ ਦੋ। ਇਹਨੂੰ ਆਪਾਂ ਉਤਾਰ ਲੈਣਾ। ਜਿਹੜਾ ਆਪਾਂ ਇਹ ਧਾਗਾ ਕੱਢਿਆ ਥੱਲੇ ਕੁੰਡਾ ਇੱਕ ਆਪਾਂ ਕੱਢਿਆ, ਇਹਨੂੰ ਆਪਾਂ ਉਤਾਰ ਲਿਆ। ਤਿੰਨ ਬੁਣ ਲੈਣੇ ਆਪਾਂ। ਇਹਨੂੰ ਵੀ ਆਪਾਂ ਉਤਾਰ ਲੈਣਾ। ਇਸੇ ਤਰ੍ਹਾਂ ਆਪਾਂ ਇਹ ਸਿਲਾਈ ਬੁਣ ਲੈਣੀ। ਦੋਨੇ ਉਲਟੇ ਸਿੱਧੇ ਆਪਾਂ ਉਲਟੇ ਬੁਣ ਲੈਣੇ, ਇਹਨਾਂ ਨੂੰ ਆਪਾਂ ਸਿੱਧੇ ਬੁਣ ਉਲਟੇ ਬੁਣ ਲੈਣਾ ਅਤੇ ਆਹ ਉਤਾਰ ਲੈਣੇ। ਆਪਾਂ ਇਹ ਸਿਲਾਈ ਇਸੇ ਤਰ੍ਹਾਂ ਪੂਰੀ ਕਰਦੇ। ਆਪਾਂ ਸੱਤਵੀਂ ਅਤੇ ਅੱਠਵੀਂ ਸਿਲਾਈ ਕੱਢ ਲਈ। ਸੱਤਵੀਂ 'ਚ ਆਪਾਂ ਇਹ ਪਾਸੇ, ਅੱਠਵੀਂ ਉਲਟੇ ਪਾਸਿਓਂ ਕੱਢੀ ਸੀ। ਹੁਣ ਆਪਣੀ ਨੌਵੀਂ ਸਿਲਾਈ ਹੈ। ਇਹ ਕੁੰਡੇ ਨੂੰ ਆਪਾਂ ਐਸ ਲੋਟ ਕਰਾਂਗੇ ਅਤੇ ਇਹਦੇ ਨਾਲ ਇਹ ਦੋ ਤੋਂ ਇੱਕ ਬਣਾਵਾਂਗੇ ਆਹ, ਅਤੇ ਇੱਕ ਉਹ ਦੂਜਾ ਬੁਣਾਂਗੇ। ਦੋ ਆਪਾਂ ਉਲਟੇ ਬੁਣ ਲਏ ਆਹ। ਹੁਣ ਆਪਾਂ ਇਹਨੂੰ ਬੁਣ ਲਾਂਗੇ। ਹੁਣ ਆਪਾਂ ਇਹਨੂੰ ਤੇ ਇਹਨੂੰ ਦੋਨੋਂ ਬੁਣ ਲਾਂਗੇ। ਹੁਣ ਆਪਾਂ ਦੋ ਉਲਟੇ ਬੁਣ ਲਾਂਗੇ। ਹੁਣ ਆਪਾਂ ਜਿਹੜਾ ਕੱਢਿਆ ਸੀ ਇੱਥੋਂ ਕੁੰਡਾ, ਇਹਨੂੰ ਆਪਾਂ ਐਂ ਲੱਦ ਲਾਂਗੇ ਅਤੇ ਇਹਨੂੰ ਲੈ ਕੇ ਅਤੇ ਆਹ ਕੁੰਡੇ ਨੂੰ ਬੁਣ ਲਾਂਗੇ। ਹੁਣ ਆਪਾਂ ਆਹ ਕੁੰਡਾ ਅਤੇ ਆਹ ਦੋਨੇ ਬੁਣ ਲਾਂਗੇ ਇਸ। ਦੇਖੋ, ਤਿੰਨੇ ਬਣ ਗਏ ਆਪਣੇ। ਹੁਣ ਆਪਾਂ ਦੋ ਉਲਟੇ ਬੁਣ ਲਾਂਗੇ, ਫਿਰ ਆਪਾਂ ਇਹ ਵੀ ਐਂ ਬੁਣ ਲਾਂਗੇ, ਸਿਲਾਈ ਪੂਰੀ ਕਰ ਲਾਂਗੇ। ਇਹ ਸਿਲਾਈ ਆਪਾਂ ਪੂਰੀ ਕਰ ਲਈ ਨੌਵੀਂ, ਅਤੇ ਹੁਣ ਆਪਾਂ ਦਸਵੀਂ ਸਿਲਾਈ 'ਤੇ ਪੁੱਠੇ ਪਾਸਿਓਂ ਇਹ ਜਿਹੜੇ ਆਪਣੇ ਸਿੱਧੇ ਆ ਸਿੱਧੇ ਬੁਣਾਂਗੇ, ਜਿਹੜੇ ਉਲਟੇ ਆ ਉਲਟੇ ਬੁਣਾਂਗੇ। ਦੋ ਸਿੱਧੇ, ਤਿੰਨ ਉਲਟੇ ਆਪਾਂ।
ਇਹ ਤਿੰਨ ਉਲਟੇ, ਇਹ ਤਿੰਨ ਦੋ ਸਿੱਧੇ, ਆਹ ਦੋ ਸਿੱਧੇ, ਆਹ ਤਿੰਨ ਉਲਟੇ, ਆਹ ਦੋ ਸਿੱਧੇ। ਇਹ ਸਿਲਾਈ ਆਪਾਂ ਇਸੇ ਤਰ੍ਹਾਂ ਪੂਰੀ ਕਰਾਂਗੇ। ਇਹ ਆਪਾਂ ਦਸਵੀਂ ਸਿਲਾਈ ਪੂਰੀ ਕਰ ਲਈ, ਹੁਣ ਇਹ ਆਪਣੀ ਗਿਆਰ੍ਹਵੀਂ ਸਿਲਾਈ ਹੈ। ਹੁਣ ਆਪਾਂ ਇੱਥੇ ਲਵਾਂਗੇ ਕੁੰਡਾ, ਇੱਕ ਦੋ ਤਿੰਨ, ਚੌਥੇ ਕੁੰਡੇ 'ਚੋਂ ਆਪਾਂ ਕੱਢਾਂਗੇ। ਹੁਣ ਆਪਾਂ ਇਹ ਤਿੰਨ ਬੁਣ ਲਾਂਗੇ। ਇਹ ਕੁੰਡੇ ਆਪਾਂ ਢਿੱਲੇ ਰੱਖਣੇ ਆ। ਹੁਣ ਆਪਾਂ ਇਸੇ ਵਿੱਚੋਂ ਫਿਰ ਕੱਢਾਂਗੇ। ਇਹ ਦੋ ਕੁੰਡੇ ਆਪਾਂ ਉਲਟੇ ਬੁਣ ਲਾਂਗੇ। ਇਸ ਕਰਕੇ ਅਸੀਂ ਉਹ ਨਹੀਂ ਕਰਦੇ ਗੇ ਕਿ ਵੀ ਛੋਟੀ ਬੀੜਕੋ ਬਣਾਉਣੇ ਆ, ਵੀ ਸਾਡੇ ਬੀੜਕੋ ਪੈਂਦੇ ਨਹੀਂ, ਚੌਥੇ 'ਚ ਆਪਾਂ ਇਹ 'ਚ ਕੱਢਾਂਗੇ। ਜਿਹੜਾ ਤੀਜੇ ਵਿਚਾਲੇ ਹੈ ਉਹਦੇ ਵਿੱਚ ਦੀ ਕੁੰਡਾ ਕੱਢੀ ਦਾ, ਤਿੰਨ ਬੁਣ ਲਾਂਗੇ ਆਪਾਂ। ਹੁਣ ਆਪਾਂ ਇੱਧਰ ਤਿੰਨ ਬੁਣ ਕੇ ਫੇਰ ਦੋ ਉਲਟੇ ਬੁਣ ਲਾਂਗੇ। ਇਸੇ ਤਰ੍ਹਾਂ ਆਪਾਂ ਇਹਨਾਂ ਚੋਂ ਕੱਢ ਲਾਂਗੇ। ਅਸੀਂ ਬੀੜਕੋ ਬਾਹਲੀ ਵੱਡੀ ਬਣ ਜਾਂਦੀ, ਇਸ ਕਰਕੇ ਅਸੀਂ ਛੋਟੀ ਬੀੜਕੋ ਬਣਾਉਣੇ ਆ। ਜਿਵੇਂ ਆਪਾਂ ਆਹ ਕੁੰਡੇ ਕੱਢੇ ਅਸੀਂ ਇੱਧਰ ਕੱਢਾਂਗੇ। ਇਹ ਆਪਾਂ ਬਾਰ੍ਹਵੀਂ ਸਿਲਾਈ ਉਲਟੀ ਆ ਗਏ ਤੇ ਆਪਾਂ ਇੱਧਰੋਂ ਕੱਢ ਲਈ ਸਿਲਾਈ। ਇਹ ਬਾਰ੍ਹਵੀਂ ਸਿਲਾਈ ਆਪਣੀ। ਇਹ ਆਪਾਂ ਉਤਾਰ ਲੈਣਾ ਤੇ ਇਹ ਤਿੰਨ ਬੁਣ ਲੈਣੇ ਆਪਾਂ ਉਲਟੇ। ਇਹ ਵੀ ਉਤਾਰ ਲੈਣਾ, ਦੋਨੇ ਕੁੰਡੇ ਉਤਾਰ ਲੈਣੇ ਆ, ਤਿੰਨ ਉਲਟੇ ਬੁਣ ਲੈਣੇ, ਦੋ ਸਿੱਧੇ। ਇਹੀ ਸਿਲਾਈ ਆਪਾਂ ਰਿਪੀਟ ਕਰਨੀ ਆ ਸਾਰੀ। ਹੁਣ ਆਪਾਂ ਉਤਾਰ ਲੈਣਾ, ਤਿੰਨ ਉਲਟੇ ਬੁਣ ਲੈਣੇ ਆ, ਕੁੰਡਾ ਉਤਾਰ ਲੈਣਾ ਜਿਹੜਾ ਆਪਾਂ ਕੱਢਿਆ ਹੋਇਆ ਵਿੱਚੋਂ, ਤਿੰਨ ਆਪਾਂ ਉਲਟੇ ਬੁਣ ਲੈਣੇ, ਸਿਲਾਈ ਪੂਰੀ ਕਰਦੇ। ਹੁਣ ਆਪਣੀ ਤੇਰ੍ਹਵੀਂ ਸਿਲਾਈ ਹੈ, ਜਿਹੜਾ ਜਿਵੇਂ ਆਪਾਂ ਇੱਥੇ ਕੀਤਾ ਸੀ ਉਵੇਂ ਇੱਥੇ ਕਰਨਾ। ਆਪਾਂ ਇਹ ਕੁੰਡੇ ਨੂੰ ਲੱਦਣਾ ਇਸ ਤਰੀਕੇ ਨਾਲ ਤੇ ਆਹ ਨਾਲਲੇ ਕੁੰਡੇ ਨਾਲ ਬੁਣ ਦੇਣਾ। ਹੁਣ ਇੱਕ ਬੁਣ ਲੈਣਾ, ਹੁਣ ਇਹਨੂੰ ਇਹਦੇ ਨਾਲ ਬੁਣ ਦੇਣਾ। ਇਹ ਆਪਣੇ ਤਿੰਨ ਕੁੰਡੇ ਹੋ ਜਾਣਗੇ। ਦੋ ਕੁੰਡੇ ਆਪਾਂ ਉਲਟੇ ਬੁਣ ਲੈਣੇ।
ਇਸ ਕੁੰਡੇ ਨੂੰ ਲੱਦਣਾ ਆਪਾਂ ਇਸ ਤਰੀਕੇ ਨਾਲ, ਤਾਂ ਇਸ ਕੁੰਡੇ ਨੂੰ ਬੁਣ ਲੈਣਾ ਸਿੱਧਾ, ਇੱਕ ਕੁੰਡਾ ਹੋਰ ਬੁਣ ਲੈਣਾ ਸਿੱਧਾ, ਅਤੇ ਆਪਾਂ ਇਸ ਇਹ ਕੁੰਡਾ ਬੁਣ ਲੈਣਾ। ਇਹ ਆਪਾਂ ਇਸੇ ਤਰ੍ਹਾਂ ਹੀ ਰਿਪੀਟ ਕਰਦਾ ਜਾਣਾ ਕਰਦੇ ਜਾਣਾ ਅਤੇ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ। ਅਤੇ ਆਪਾਂ ਤੁਹਾਨੂੰ ਬਣਾ ਕੇ ਦੱਸਦੇ ਹਾਂ, ਫਿਰ ਆਪਾਂ ਹੋਰ ਬਣਾ ਲੈਂਦੇ ਹਾਂ। ਅਤੇ ਇਸੇ ਤਰ੍ਹਾਂ ਹੀ ਰਿਪੀਟ ਆ ਕੁੰਡੇ ਨੂੰ ਲੱਦਣਾ ਬਸ। ਲਓ ਜੀ, ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਇਹ ਆਪਾਂ ਚਾਰ ਥਾਈਂ ਬਣਾ ਲਏ ਅਤੇ ਇਸੇ ਤਰ੍ਹਾਂ ਹੀ ਤੁਸੀਂ ਰਿਪੀਟ ਕਰਦੇ ਜਾਓ ਅਤੇ ਤੁਹਾਡਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ। ਬਹੁਤ ਸੁੰਦਰ ਅਤੇ ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਅਤੇ ਡਿਜ਼ਾਈਨ ਬਣਾਉਣ ਖਾਤਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਆਵੇ ਤਾਂ ਲਾਈਕ ਕਰਿਓ। ਜੇ ਕੁਛ ਹੋਰ ਪੁੱਛਣਾ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਚਲੋ ਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।